ਕਹਿੰਦਾ ਕੋਈ ਜਿਹੜਾ ਕੁਛ ਕਰੀ ਜਾਂਦਾ ਐ। ਐਵੇਂ ਕਹਿੰਦੀ ਮਹਾਰਾਜ ਮੈਂ ਮੰਨਦਾ ਮਹਾਰਾਜ ਆਪ ਹੀ ਕਰਾਈਓ ਜਿਹੜਾ ਕੋਈ ਸਮਸਥ ਹੋਈ ਜਾ। ਪਰ ਮਹਾਰਾਜ ਦਿੱਤੇ ਹੋਰਾ ਹਾਂ ਬਸ। ਰੇਲਾ ਸਟੇ ਹੁੰਦਾ ਜੀ ਮਸਤੂਆਣਾ ਸਾਹਿਬ। ਛਮਸਤੂਆਣਾ ਸਾਹਿਬ। ਹਾਂਜੀ ਠੀਕ ਐ। ਦੂਜਾ ਹੁੰਦਾ ਜੀ ਜਮਨਾ ਨਗਰ। ਛ ਜਮਨਾ ਨਗਰ। ਤੀਜਾ ਹੁੰਦਾ ઋਸ਼ੀਕੇਸ਼। ਬਾਪਾ ਦਾ ਫੇਰ ਤਾਰਾ ਹੀ ਹੁੰਦਾ ਜੀ ਆਪ ਦਾ ਜਾਣਾ ਤਾਂ ਜਾਣਾ ਹੀ ਹੈ ਹਾਂ ਤੇ ਸੰਧ ਨਾਲ ਹੀ ਲੜ ਗਈ ਫੇਰ ਸੁੱਖ ਲਈ ਦੇ ਬਾਬਾ ਦੇ ਨਾਮ ਫੇਰ ਆਵਾਂਗੇ ਹੂੰ ਫਿਰ ਉਸੇ ਹੂੰ ਬਾਕੀ ਅਕੇ ਮਹਾਰਾਜ ਜੀ ਬਾਈਬਲ ਦੀ ਕਰ ਪਏ ਜੀ ਐਸੇ ਦੇਣਾ ਚਾਹੋਂਗੇ ਸੰਗਤਾਂ ਨੂੰ ਮੈਸੇਜ ਇਹੀ ਆਈ ਬਾਤ ਚੜ ਕੇ ਸੰਗਤ ਆਓ ਕਿਸੇ ਦੀਆਂ अफवाहਾਂ ਚਲਾਓ ਹੂੰ ਕੋਈ ਦਰਸ਼ਕੀਦਾਰ ਕਰੋ ਆ ਗਿਆ ਆਪਦਾ ਵਾਇਕੁਰੂ ਜੀ ਨੂੰ ਬੰਦੋ। ਜਿਹਨੇ ਕਿ ਜਾਣ ਵਾਲੇ ਨੂੰ ਕੋਈ ਨਾ ਰੋਕੇ ਤੇ ਨਾ ਜਾਣ ਵਾਲਿਆਂ ਦੇ ਕੋਲ 100 ਬਹਾਨੇ ਹੁੰਦੇ ਨੇ। ਜੀ ਹਾਂ ਵਾਇਕੁਰੂ ਜੀ ਦਾ ਖਾਲਸਾ ਵਾਇਕੁਰੂ ਜੀ ਦੀ ਫਤਿਹ ਸੁਸ਼ਰੀ ਖੇਮਕੁੰਣ ਸਾਹਿਬ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ 2025 ਦੀ ਦਰਸ਼ਨ ਦੀਦਾਰੇ ਵੀ ਤੁਹਾਨੂੰ ਕਰਵਾਇਆ ਹੈ ਔਰ ਅੱਜ ਇੱਕ ਹੋਰ ਤਸਵੀਰ ਦਿਖਾਉਣ ਲੱਗੇ ਆਂ। ਬਾਬਾ ਜੀ ਨੇ ਸਾਡੇ ਬਜ਼ੁਰਗ ਬਾਬਾ ਜੀ ਅਬੋਰ ਤੋਂ ਚੱਲੇ ਨੇ ਪੈਦਲ ਸਾਈਕਲ ਦੇ ਉੱਪਰ ਸ਼ਰੀਖ ਸਿੰਘ ਸਾਹਿਬ ਦੀ ਯਾਤਰਾ ਕਰਨ ਦੇ ਵਾਸਤੇ ਇੱਥੇ ਤੁਹਾਨੂੰ ਦੱਸ ਦਈਏ 22 5 2025 ਯਾਨੀ ਕਿ 22 ਤਰੀਕ ਨੂੰ ਇਹ ਚੱਲੇ ਸੀਗੇ ਔਰ ਅਬੋਰ ਤੋਂ ਔਰ ਇਹਨਾਂ ਦੀ ਚੌਥੀ ਯਾਤਰਾ ਹੈਗੀ ਹੈ ਸਾਈਕਲ ਤੇ ਸਹੀ ਕਿ ਆ ਬੱਬਾ ਜੀ ਚੌਥੀ ਯਾਤਰਾ ਚੌਥੀ ਯਾਤਰਾ ਹੈਗੀ ਹੈ ਤਿੰਨ ਯਾਤਰਾਵਾਂ ਇਹ ਸਾਈਕਲ ਤੇ ਕਰ ਚੁੱਕੇ ਨੇ ਅਬੋਰ ਤੋਂ ਆਏ ਨੇ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਬੱਬਈ ਵਾਹਿਗੁਰੂ ਜੀ ਕਾ ਖਾਲਸਾ ਦਾ ਨਾਮ ਕੀ ਆਪਣਾ ਨਾਮ ਸੁਬਾਣਾ ਜਵਕਾਸ਼ ਅਵਤਾਰ ਸਿੰਘ ਕਿੱਥੋਂ ਆਇਓ ਅਬੋਰ ਤੋਂ ਜਿਲ੍ਹਾ ਫਾਿਲਕਾ ਅਬੋਰ ਖਾਸ ਸ਼ਹਿਰ ਤੋਂ ਆਇਓ ਠੀਕ ਹੈ ਇੱਥੇ ਤਾਂ ਗੱਡੀਆਂ ਵਾਲੇ ਮੋਟਰਸਾਈਕਲਾਂ ਵਾਲੇ ਵੀ ਕੰਨੋ ਕਤਰਾ ਜਾਂਦੇ ਐ ਕਿ ਚੜ੍ਹਾਈ ਬਹੁਤ ਐ ਦੂਰ ਬਹੁਤ ਐ ਜਦੋਂ ਸ਼੍ਰੀ ਹਿਮਕੁੰਟ ਸਾਹਿਬ ਦੀ ਅਸੀਂ ਗੱਲ ਕਰਦੇ ਆਂ ਤਾਂ ਤੁਸੀਂ ਤਿੰਨ ਯਾਤਰਾਵਾਂ ਸਾਈਕਲ ਦੇ ਉੱਪਰ ਕਰ ਚੁੱਕੇ ਹੋ ਚੌਥੀ ਤੁਸੀਂ ਕਰ ਰਹੇ ਹੋ ਔਰ ਲਗਭਗ ਤੁਹਾਡਾ ਸਫ਼ਰ 2 ਦਿਨ ਦਾ ਰਹਿ ਗਿਆ ਅਬੋਰ ਤੋਂ ਚੱਲ ਕੇ ਆਏ ਕਿਵੇਂ ਦੇਖਦੇ ਉਸ ਪੂਰੇ ਸਫ਼ਰ ਨੂੰ ਸਫ਼ਰ ਨੂੰ ਜੀ ਦੇਖਦੇ ਆ ਛੋਟੜੀਆਂ ਸੰਗਤਾਂ ਬਹੁਤ ਮਿਲਦੀਆਂ ਹੌਸਲਾ ਵਜਾਈ ਦਿੰਦੀਆਂ ਬਹੁਤ ਦਿੰਦੀਆਂ ਉਹਨਾਂ ਦੇ ਹੌਸਲੇ ਨਾਲ ਹੀ ਚੱਲ ਰਹੀ ਹੈ ਹੂੰ ਤੇ ਬਹੁਤ ਸਾਰਾ ਅੱਜ ਸ਼ਾਂਤ ਹੈ ਕੰਟਰ ਦੇ ਹੈ ਘਾਟ ਦਾ ਹੂੰ ਅੱਛਾ ਕੱਲੇ ਚੱਲਦੇ ਹਾਂ ਕਿ ਜਾਂ ਹੋਰ ਵੀ ਸਾਈਕਲ ਤੇ ਜਾ ਕੇ ਪਿਆਰ ਕਰੀ ਜਾ ਕਿਸੇ ਨੂੰ ਇੱਕ ਦੋ ਜਣਿਆਂ ਨੂੰ ਜਦੋਂ ਮੌਕੇ ਤੇ ਆ ਕੇ ਜੋ ਆ ਕੇ ਅੱਛਾ ਤੇ ਜਿੱਦਾਂ ਜਦੋਂ ਕਹਿੰਦੇ ਨਾ ਕਿ ਸਾਥ ਮਨਾ ਕਰ ਦਵੇ ਕਿ ਮੈਂ ਨਹੀਂ ਜਾਣਾ ਇੱਕ ਵਾਰੀ ਆਪਣਾ ਵੀ ਮਨ ਟੁੱਟ ਜਾਂਦਾ ਨਾ ਯਾਰ ਛੱਡ ਤਾਂ ਸਾਥ ਮਤਲਬ ਮੈਂ ਇਕੱਲਾ ਕਿੱਦਾਂ ਜਾਊਂਗਾ ਤਾਂ ਉਹ ਕਿੱਦਾਂ ਬਣਦਾ ਸਵਾਬ ਉਹ ਵਾਪਸ ਆ ਫਿਰ ਤਾਰਾ ਹੀ ਹੁੰਦਾ ਯਾਰ ਦਾ ਜਾਣਾ ਤਾਂ ਜਾਣਾ ਹੀ ਹੈ ਹਾਂ ਤੇ ਸੋਨ ਨਾਲ ਹੀ ਲੜ ਗਏ ਅੱਛਾ ਤੁਸੀਂ ਇਸ ਵਾਰ ਚੌਥੀ ਯਾਤਰਾ ਕਰ ਰਹੇ ਹੋ ਤੇ ਤਿੰਨ ਯਾਤਰਾ ਹਰ ਸਾਲ ਕੀਤੀਆਂ ਬੈਕ ਟੂ ਬੈਕ ਕਿ ਗੈਪ ਪੈ ਗਿਆ ਸੀ ਨਹੀਂ ਕੋਈ ਗੈਪ ਨਹੀਂ ਪਿਆ ਅੱਛਾ ਬੈਕ ਟੂ ਬੈਕ ਠੀਕ ਹੈ ਤਾ ਹੁਣ ਜਿੱਦਾਂ 25 ਮਈ ਤੋਂ ਕਵਾੜ ਖੁੱਲ ਚੁੱਕੇ ਐ ਚਲੋ ਅਸੀਂ ਦਾ ਭਾਗ ਆਣੇ ਅਸੀਂ ਦਰਸ਼ਨ ਦਿਦਾਰੇ ਕਰ ਆਏ ਆ ਸਾਨੂੰ ਬਜ਼ੁਰਗ ਰਾਹ ਚ ਟੱਕਰੀ ਸੀਗੀ ਤੇ ਮਨ ਨੂੰ ਸਕੂਨ ਕਿੰਨਾ ਕੁ ਮਿਲਦਾ ਏ ਇਹ ਬਹੁਤ ਤੋਂ ਜਦੋਂ ਚੱਲ ਕੇ ਉੱਥੇ ਪਹੁੰਚਦੇ ਹਾਂ ਤਾਂ ਜਦੋਂ ਦਰਸ਼ਨ ਦਿਦਾਰੇ ਹੁੰਦੇ ਨੇ ਸੱਚਖੰਡ ਦੇ ਤਾਂ ਸਾਰੀਆਂ ਥਕਾਵਟਾਂ ਸਾਰਾ ਕੁਝ ਦੂਰ ਹੋ ਜਾਂਦਾ ਉੱਥੇ ਫੇਰ ਸੌਖ ਲਈਦੇ ਬਾਬਾ ਅਗਲੇ ਸਾਲ ਫੇਰ ਆਵਾਂਗੇ ਹੂੰ ਫਿਰ ਉਸੇ ਤਰ੍ਹਾਂ ਹੂੰ ਬਾਤੀ ਅਗਲੇ ਮਹਾਰਾਜ ਦੀ ਬਾਈ ਗੁਰੂ ਦੀ ਕਰਤਾ ਜੀ ਤੇ ਮਨ ਦੇ ਵਿੱਚ ਕੋਈ ਇੱਛਾ ਲੈ ਕੇ ਚੱਲਦੇ ਹਾਂ ਕਿ ਮਹਾਰਾਜੇ ਸੁੱਖ ਸ਼ਾਂਤੀ ਪਰਿਵਾਰ ਦੇ ਸੁੱਖ ਸ਼ਾਂਤੀ ਰਹੇ ਖਲਦਾ ਭਲਾ ਕਰੀ ਬਸ ਹੂੰ ਕੋਈ ਆਪਾਂ ਨੂੰ ਲਾਲਸਾ ਨਹੀਂ ਹੈ ਕੋਈ ਯਾਰ ਨਹੀਂ ਹੂੰ ਨਿਰਸਵਾਰਥ ਹੋ ਕੇ ਚੱਲਦੇ ਸਰਬਦਾ ਭਲਾਮਾ ਦਾ ਭਲਾਮਾ ਮਹਾਰਾਜ ਇਹ ਤੇ ਯਕੀਨ ਕਿੰਨਾ ਕਰਦਾ ਮਨ ਲੱਗਦਾ ਕਿ ਆਂਤ ਵਰਤਦਾ ਹੈ ਮਹਾਰਾਜ ਜੀ ਤੁੰਨ ਲਈ ਕਰੀ ਹਰ ਤਾਂ ਕਰੀਏ ਜਿਹੜਾ ਕੋਈ ਕਰੀ ਜਾਂਦਾ ਐਵੇਂ ਕਹੇ ਜੀ ਮਹਾਰਾਜ ਮੈਂ ਮੰਨਦਾ ਮਹਾਰਾਜ ਆਪ ਹੀ ਕਰਾਈਏ ਜਿਹੜਾ ਕੋਈ ਸਾਇ ਮਸੋਹੀ ਆ ਪਾ 16 ਜਿੱਤੇ ਹੋ ਰਹਾਂ ਹਾਂ ਬਸ ਠੀਕ ਹੈ ਤੇ ਕਿੱਥੇ ਕਿੱਥੇ ਸਟੇ ਕਰਦੇ ਆਂ ਅਬੋਰ ਤੋਂ ਚੱਲੇ ਕਿੱਥੇ ਰੁਕੇ ਤੇ ਲਾਸਟੇ ਹੁੰਦਾ ਜੀ ਮਸਤੂਆਣਾ ਸਾਹਿਬ ਅੱਛਾ ਮਸਤੂਆਣਾ ਸਾਹਿਬ ਹਾਂਜੀ ਠੀਕ ਹੈ ਦੂਜਾ ਹੁੰਦਾ ਜੀ ਜਮਨਾਲਗਰ ਅੱਛਾ ਜਮਨਾਲਗਰ ਤੀਜਾ ਹੁੰਦਾ ઋਸ਼ੀਕੇਸ਼ ਅੱਛਾ ਲਗਾਤਾਰ ਇੰਨਾ ਸਫ਼ਰ ਕਰ ਲੈਨੇ ਹੋ ਸਾਈਕਲ ਤੇ ઋਸ਼ੀਕੇਸ਼ ਹੁੰਦਾ ઋਸ਼ੀ ਇਹ ਰਾਤ ਮੈਂ ਇੱਥੇ ਨਗਰਾਸੂ ਰੁਕਣਾ ਸੀਗਾ ਅੱਛਾ ਹਾਂਜੀ ਠੀਕ ਹੈ ਨਾ ਰਾਤ ਫਿਰ ਮੈਂ ਨੀਂਦ ਲੈਂਦਾ ਤਾਂ ਕੀ ਆਗਾ ਇਹ ਚਾ ਪੂਰੀ ਰਾਤ ਵੀ ਸਫਰ ਕਰਦੇ ਹਾਂ ਰਾਤ ਨੂੰ ਮੈਂ ਸ਼੍ਰੀਨਗਰ ਰੁਕ ਗਿਆ ਸੀਗਾ ਆਪਣੇ ਮਤਲਬ ॠषिਕੇਸ਼ ਤੋਂ ਮੈਂ ਨਗਰਾਸੂ ਰੁਕਦਾ ਆ ਕੇ ਕੱਲ ਮੈਂ ਸ਼੍ਰੀਨਗਰ ਰੁਕਿਆ ਸੀਗਾ ਨਹੀਂ ਤਾਂ ਮੈਂ ਹੁਣ ਜਿਵੇਂ ਰਾਤ ਨੂੰ ਨਗਰਾਸੂ ਰੁਕਦਾ ਆ ਕੇ ਨਗਰਾਸੂ ਤੋਂ ਮੈਂ ਸਿੱਧਾ ਹੱਥੇ ਗੋਵਿੰਦ ਘਾਟੀ ਜਾਣਾ ਸੀ ਕਦੀ ਇਦਾਂ ਵੀ ਹੋਇਆ ਕਿ ਰਾਤ ਦੇ ਵਿੱਚ ਕੋਈ ਤਬੀਅਤ ਦਾ ਕਦੇ ਕਈ ਕਈ ਦਾ ਕਦੇ ਕੋਈ ਤਬੀਅਤ ਨਹੀਂ ਕਦੇ ਕੁਝ ਨਹੀਂ ਲੁੱਕ ਜਾਂਦਾ ਜੀ ਪਹਾੜ ਮੀਂਹ ਪੈ ਗਿਆ ਜੀ ਪਹਾੜ ਫਿਸਕ ਗਿਆ ਜੀ ਬਾੜ ਕੋਈ ਬੜੀ ਮੋਟੀ ਕਾਲ ਬੂੰਦਾ ਵੰਦੀ ਸੀਗੀ ਠੀਕ ਹੈ ਹਾਂਜੀ ਆਜੀ ਕੋਈ ਸਮਝੀ। ਠੀਕ ਹੈ ਕਿੰਨਾ ਕ ਸਾਮਾਨ ਨਾਲ ਲੈ ਕੇ ਜਾਣਾ? ਸਾਮਾਨ ਇੱਕ ਬਿਸਤਰਾ ਜੀ ਤੇਨ ਕੱਪੜਿਆਂ ਦੀਆਂ ਜੋੜੀਆਂ ਬਸ ਇੱਕ ਤੋਂ 7 ਹੀ ਹੋਣੀਆਂ। ਅੱਛਾ ਆ ਜੀ ਆ ਬਾਬਾ ਜੀ ਨੇ ਬਰਸਾਤੀ ਰੱਖੀ ਹੈ ਕਿਨਾਰ ਤਿੰਨ ਕੱਪੜਿਆਂ ਦੀ ਜੋੜੀ ਹੈ। ਉਹ ਅੱਗੇ ਜਿਹੜੀ ਸਾਡੀ ਉਹਦੇ ਵਿੱਚ ਰੱਖਿਆ ਟੋਕਰੀ 'ਚ ਔਰ ਇਹ ਨਾਲ ਬਿਸਤਰਾ। ਬਿਸਤਰਾ ਫਿਰ ਆਪ ਹੀ ਜਿੱਥੇ ਰਾਤ ਰੁਕਣਾ ਹੈ। ਆਏ ਤੇ ਤਾਂ ਖੋਲਿਆ ਨਹੀਂ ਜੀ। ਅੱਛਾ। ਨਹੀਂ ਕਦੇ ਖੋਲਿਏ ਬਸ ਆਪ ਦੀ ਸੇਫਟੀ ਆਸਤੇ ਆ ਜੁੱਤਾਂ ਮਾਰਾ ਕਿੱਥੇ? ਕਿੱਥੇ ਸਟੇਗ ਰੱਖਾਂ? ਅਇ ਤੇ ਕਦੇ ਕੋਲੇ ਅਨੀਗਾ ਚੌਥੀ ਵਾਰ ਆਇਆ ਦੇਖ ਕਥੇ ਹੀ ਕੋਲੇ ਆਵਾ ਇਹ ਬੰਨੇ ਆਉਂਦਾ ਬਸ ਦੂੜੀ ਦੂੜੀ ਕੱਢੀ ਦੀ ਆ ਉੱਤੇ ਜਾਣ ਵਾਸਤੇ ਤੇ ਪਰਿਵਾਰ ਵਾਲੇ ਹਰ ਸਾਲ ਸਾਥ ਦਿੰਦੇ ਪਰਿਵਾਰ ਵਾਲੇ ਇਸ ਤਰ੍ਹਾਂ ਜੀ ਮੈਂ ਤਾਂ ਹੈਗਾ ਅਨਵੈਰਡ ਅਚਾਨਕ ਮੇਰੇ ਤੋਂ ਹਾਂਜੀ ਛੋਟੇ ਬ੍ਰਦਰ ਮੇਰੇ ਆ ਉਹ ਭਤੀਜੇ ਬਾਣਜੇ ਮੇਰੇ ਸਾਰਾ ਸਾਥ ਦਿੰਦੇ ਆ ਹੂੰ ਉਹਨਾਂ ਕਹਿੰਦੀ ਇਹ ਤਾਂ ਨਹੀਂ ਕਿ ਆ ਪੀ ਉਹ ਤਾਂ ਕਹਿੰਦੇ ਸੀ ਸਾਈਕਲ ਤੇ ਕਾ ਤੂੰ ਇਹਨਾਂ ਗੱਡੀ ਲੈ ਜਾ ਕੋਸ ਲੈ ਜਾ ਅੱਛਾ ਮੋਟੇ ਉੱਤੇ ਜਾਣਾ ਜਾਣਾ ਸਾਈਕਲ ਤੇ ਜਾਣਾ ਅੱਛਾ ਪੰਜਾ ਮਰੇ ਜਿਆਪੁਰ ਬਹੁਤ ਜ਼ੋਰ ਲੋਂਦਾ ਮम्मा ਗੱਡੀ ਲੈ ਆਇਆ ਕਰਦਾ ਦੇ ਅਸਤੇੰਦਾ ਜ਼ੋਰ ਲੋਂਨਾ ਹਾਂ ਨਹੀਂ ਠੀਕ ਹੈ ਤੇ ਕੋਈ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ ਮੈਸੇਜ ਇਹ ਹੀ ਆਈ ਬਾਤ ਚੱਲ ਕੇ ਸੰਗਤ ਆਓ ਕਿਸੇ ਦੀਆਂ ਫਵਾਹਾਂ ਚ ਲਾਓ ਹਾਂ ਕੋਈ ਦਰਸ਼ਕ دیدار ਕਰੋ ਆ ਕੇ ਆਪ ਦਾ ਬਾਈ ਗੁਰੂ ਨੂੰ ਬੰਦ ਤਾਂ ਬਿਲਕੁਲ ਇਹ ਹੈ ਜੀ ਸ਼ਰਦਾ ਜਿੱਦਾਂ ਮੈਂ ਪਹਿਲਾਂ ਕਿਹਾ ਸੀ ਕਿ ਜਾਣ ਵਾਲਿਆਂ ਨੂੰ ਕੋਈ ਵੀ ਨਹੀਂ ਰੋਕ ਸਕਦਾ ਤੇ ਨਾ ਜਾਣ ਵਾਲਿਆਂ ਦੇ ਕੋਲੇ ਸੌ ਬਹਾਨੇ ਹੁੰਦੇ ਆ ਸੋ ਬਾਪੂ ਜੀ ਹੁਣੀ ਚੱਲੇ ਆ ਚੌਥੀ ਯਾਤਰਾ ਹੈਗੀ ਐ ਸਾਈਕਲ ਤੇ ਅਪੋਰ ਤੋਂ ਦੇਖ ਸਕਦੇ ਹੋ ਹੇਮਕੋਨ ਸਾਹਿਬ ਦਾ ਰਸਤਾ ਕਿੰਨਾ ਹੈ ਤੁਸੀਂ ਸਾਰੇ ਉਸੇ ਵੇਲੇ ਨੈਟ ਚਲਾ ਲੈਂਿਓ ਗੂਗਲ ਖੋਲ੍ਹ ਕੇ ਦੇਖ ਸਕਦੇ ਹੋ ਰਸਤਾ ਕਿੰਨਾ ਹੈ ਔਰ ਇਹ ਚੜ੍ਹਦੀ ਕਲਾ ਦੇ ਵਿੱਚ ਆ ਬਜ਼ੁਰਗ ਸੋਸ ਪ੍ਰਮਾਤਮਾ ਦਾ ਆਸ਼ੀਰਵਾਦ ਹੈ ਸੋ ਸਾਰੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਸੋ ਇਸੇ ਤਰੀਕੇ ਦੇ ਨਾਲ ਲਗਾਤਾਰ ਤੁਸੀਂ ਵਿਸ਼ਵਾਸ ਜਿਹੜਾ ਆ ਉਹ ਆਪਣੇ ਰੱਬ ਦੇ ਵਿੱਚ ਰੱਖ ਸਕਦੇ ਹੋ ਸੋ ਸਾਰੀਆਂ ਆਸਾਂ ਬਰਾਦਰਾਂ ਦੀਆਂ ਨੇ ਉਹ ਪੂਰੀਆਂ ਹੁੰਦੀਆਂ ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ ਰੁਦਰਪ੍ਰਿਆ